ਫਾਜ਼ਿਲਕਾ ਦੇ ਪਿੰਡ ਦੋਨਾ ਨਾਨਕਾ ਦੇ ਨਜ਼ਦੀਕ ਵਗਦੇ ਦਰਿਆ ਦੇ ਨਾਲ ਲੱਗਦੀ ਢਾਣੀ ਲਾਲ ਸਿੰਘ ਅਤੇ ਆਸ-ਪਾਸ ਵੀ ਹੜ੍ਹ ਨੇ ਭਾਰੀ ਤਬਾਹੀ ਮਚਾਈ ਹੈ। ਇੱਥੇ ਢਾਣੀ ਤੇ ਰਹਿੰਦੇ ਪਰਿਵਾਰਾਂ ਦੇ ਪੱਕੇ ਮਕਾਨ ਡਿੱਗ ਗਏ ਹਨ ਅਤੇ ਬਾਕੀ ਮਕਾਨਾਂ ਨੂੰ ਵੀ ਕਾਫੀ ਤਰੇੜਾਂ ਆ ਗਈਆਂ ਹਨ। ਇੱਥੇ ਢਾਣੀ ਤੇ ਰਹਿੰਦੇ ਇੱਕ ਪਰਿਵਾਰ ਦੇ ਦੋ ਮਕਾਨਾਂ ਨੂੰ ਤਾਂ ਪਾਣੀ ਦਾ ਤੇਜ਼ ਵਹਾਅ ਰੋੜ੍ਹ ਕੇ ਲੈ ਗਿਆ, ਜਿਸ ਤੋਂ ਬਾਅਦ ਮਕਾਨਾਂ ਦੇ ਨਾਲ ਕਰੀਬ ਪੰਜਾਹ ਫੁੱਟ ਡੂੰਘਾ ਤੇ ਕਰੀਬ ਡੇਢ ਸੌ ਫੁੱਟ ਚੌੜਾ ਖੱਡਾ ਬਣ ਗਿਆ ਹੈ। ਇਸ ਤੋਂ ਇਲਾਵਾ ਇੱਥੇ ਨਾਲ ਲੱਗਦੀਆਂ ਢਾਣੀਆਂ ਤੇ ਵੀ ਮਕਾਨਾਂ ਤੇ ਫਸਲਾਂ ਦਾ ਭਾਰੀ ਨੁਕਸਾਨ ਹੋਇਆ ਹੈ। ਪੀੜਤ ਪਰਿਵਾਰਾਂ ਨੇ ਉਹਨਾਂ ਦੇ ਹੋਏ ਨੁਕਸਾਨ ਦਾ ਉਚਿਤ ਮੁਆਵਜ਼ਾ ਦੇਣ ਦੀ ਗੁਹਾਰ ਲਗਾਈ ਹੈ।
ਨੇੜੇ ਦਰਿਆ ਆ ਗਏ, ਹੁਣ ਤੇ ਇੱਥੇ ਰਹਿਣ ਦੀ ਵਾਰ ਨਹੀਂ ਪੈ ਕੋਈ। ਇਸ ਵੇਲੇ ਕੋਈ ਸਾਨੂੰ ਵੀ ਮਤਲਬ ਸਰਕਾਰੀ ਜਾਂ ਕਿਸੇ ਥਾਂ ਲੈ ਕੇ ਦਿੱਤੀ ਜਾਵੇ। ਕੁਛ ਨੁਕਸਾਨ ਹੋਇਆ, ਮਤਲਬ ਭਾਂਡੇ ਭੂੰਡੇ ਸਾਡੇ ਸਾਰਾ ਕੁਛ ਰੁੜ ਗਿਆ। ਜਦੋਂ ਪਾਣੀ ਮ- ਮਤਲਬ ਫਾਲਤੂ ਹੋ ਗਿਆ, ਫਿਰ ਇੱਥੇ ਰਹਿਣ ਦਾ ਫਾਇਦਾ ਹੀ ਨਹੀਂ ਸੀ।
ਜਿਹੜੇ ਮਕਾਨ ਡਿੱਗੇ, ਪਾਣੀ ਦੇ ਵਿੱਚ ਡਿੱਗੇ ਆ ਜਾਂ ਬਾਅਦ ਵਿੱਚ?
ਇਹ ਨਹੀਂ, ਪਾਣੀ ਦੇ ਨਾਲ ਡਿੱਗਿਆ। ਜਦੋਂ ਉਹ ਖੱਡਾ ਪਾਇਆ ਨਾ, ਖੱਡਾ ਥੱਲੇ ਪੈ ਗਿਆ ਤੇ ਢਾਹ ਲੱਗ ਗਈ, ਢਾਹ ਕਾਰਨ ਡਿੱਗੇ ਨੇ।
ਉਸ ਟਾਈਮ ਤੁਸੀਂ ਇੱਥੇ ਨਹੀਂ ਸੀ?
ਹਾਂ, ਇੱਥੇ ਨਹੀਂ ਹੈਗੇ ਸੀ। ਇੱਥੇ ਉਹਦੇ ਨੁਕਸਾਨ ਹੋ ਜਾਣਾ, ਰੇਤ ਬਹੁਤ ਪਾ ਗਏ।
ਤੇ ਖੱਡੇ ਵੀ ਕਾਫੀ ਪਾ ਗਏ।
ਖ- ਖੱਡੇ ਬਹੁਤ ਡੂੰਘੇ ਹੋ ਗਏ, ਇੱਥੇ ਸੱਠ ਪੈਂਹਠ ਪੈਂਹਠ ਫੁੱਟ ਪਾਣੀ ਹੋ ਗਿਆ।
ਮਕਾਨ ਦੇ ਨਾਲ ਹੋ ਗਏ।
ਹਾਂ, ਮਕਾਨ ਦੇ ਨਾਲ। ਇੱਕ ਤਾਂ ਮੇਰਾ ਲਾਲ ਸਿੰਘ, ਪਾਲ ਸਿੰਘ, ਕਰਨੈਲ ਸਿੰਘ ਤੇ ਸਰਜੀਤ ਸਿੰਘ, ਆਹ ਚਾਰ ਮਕਾਨ।
ਚਾਰ ਮਕਾਨ ਹੋ ਗਏ।
ਉਹਦੇ ਬਾਰੇ ਵੀ ਕੁਛ ਆਵਣਗੇ ਤੇ ਆਪ ਕਰਨ ਦੇਣ ਜਾਂ ਕਮਰੇ ਪਾ ਕੇ ਦੇ ਦੇਣ, ਇੱਥੇ ਨਹੀਂ ਤੇ ਕਿਧਰ ਹੋਰ ਸਹਾਇਤਾ ਕਰਨ, ਪਾਸੇ ਦੇ ਦੇਣ ਪਾਰ, ਜਿੱਥੇ ਕੋਈ ਮਤਲਬ ਪਾਣੀ ਦੀ ਹੜ੍ਹ ਨਾ ਆਏ।
ਠੀਕ ਹੈ।
ਯਾਰ ਬਹੁਤ ਜਲਦੀ ਆ ਜਾਂਦਾ, ਅੱਗੇ ਇੱਕ ਸਾਲ ਬਾਅਦ ਆ, ਹੁਣ ਮੁੜ ਆ ਗਿਆ। ਤਾਂ ਬਹੁਤ ਨੁਕਸਾਨ ਹੋ ਗਿਆ, ਬਹੁਤ ਹੀ ਜ਼ਿਆਦਾ। ਆਹ ਨੇੜੇ ਆ ਗਿਆ, ਅੱਗੇ ਤਾਂ ਬਹੁਤ ਦੂਰ ਹੈਗਾ ਸੀ ਦਰਿਆ, ਨੇੜੇ ਆ ਗਿਆ ਅਸਲੀ। ਹੁਣ ਤਾਂ ਢਾਣੀ ਦੇ ਮੁੱਢਿਆ, ਹੁਣ ਤੇ ਢਾਣੀ ਪਾਉਣ ਦਾ ਫਾਇਦਾ ਨਹੀਂ।
ਹੁਣ ਖਤਰਾ ਜ਼ਿਆਦਾ ਵੱਧ ਗਿਆ।
ਹੁਣ ਜ਼ਿਆਦਾ ਖਤਰਾ ਵੱਧ ਗਿਆ। ਖਰਚਾ ਤਾਂ ਬਹੁਤ ਹੋ ਗਿਆ, ਖਰਚਾ ਤਾਂ ਨਾ ਪੁੱਛੋ ਨਾ, ਅੱਠ ਨੌ ਨੌ ਲੱਖ ਰੁਪਈਆ ਐਵੇਂ ਲਾਈ ਬੈਠੇ ਹਾਂ। ਤੇ ਇਹਦਾ ਹੁਣ ਐਵੇਂ ਹੀ ਜਾਣਾ ਹੈ। ਇਹ ਤੇ ਕੋਈ ਫਾਇਦਾ ਤਾਂ ਹੈ ਨਹੀਂ ਰਹਿਣ ਦਾ। ਜਾਂ ਕੋਈ ਥਾਂ ਲੈ ਕੇ ਦੇਣ ਪੰਚਾਇਤੀ ਜਾਂ ਸਰਪੰਚ ਨੂੰ ਕਹਿ ਕੇ, ਜਾਂ ਕਿਵੇਂ ਵੀ ਹੈ ਸਰਕਾਰੀ ਆਵੇ ਤਾਂ ਦੇਣ। ਮਾੜੇ ਮੋਟੇ ਆਉਂਦੇ ਨੇ ਤੇ ਮਾੜੇ ਮੋਟੇ ਲਿਖ ਕੇ ਲੈ ਜਾਂਦੇ ਨੇ। ਕੀ ਦੇਣਾ ਹੈ, ਕੀ ਦੇਣਾ, ਕੁਛ ਨਹੀਂ ਦੇਣਾ ਇਹਨਾਂ। ਆਹ ਸਰਕਾਰ ਵੱਲੋਂ ਆਏ ਨੇ ਉਹ ਮਾੜਾ ਮੋਟਾ ਕੋਈ ਅੱਗੇ ਰਾਸ਼ਨ ਦੇ, ਹੁਣ ਤਾਂ ਕੋਈ ਨਹੀਂ ਆਉਂਦਾ, ਪਿੰਡ 'ਚ ਵੰਡ ਲੈਂਦੇ ਨੇ। ਆਓ ਮਾੜਾ ਮੋਟਾ ਆਇਆ ਕੋਈ ਆਏ ਨੇ ਅੱਗੇ ਆਪਣੇ ਕਰ ਗਣ ਬੋਰਡ ਬੋਰਡ ਲਾ ਦੇਣ। ਅਸੀਂ ਵੀ ਮਾੜਾ ਮੋਟਾ ਮਕਾਨਾਂ ਦੇ ਅਸੀਂ ਕਰਨੇ ਆ ਵੀ ਸਾਡੇ ਮਕਾਨ ਪੈ ਗਿਆ ਵੀ ਜ਼ਮੀਨਾਂ ਦੇ ਮਾੜੇ ਮੋਟੇ ਪੱਧਰ ਕਰ ਦਿਓ, ਹੋਰ ਨਹੀਂ ਤਾਂ ਕੋਈ ਕਣਕ ਕੁਣਕ ਤਾਂ ਬੀਜ ਦੇਵਾਂਗੇ ਖਾਣ ਜੋਗੀ ਹੋਈ ਹੈਗੀ। ਹੜ੍ਹ ਆਇਆ ਸੀ ਤੇ ਮਤਲਬ ਆਪਣਾ ਸਮਾਨ ਲੈ ਕੇ ਚੱਲੇ ਸੀ ਜਿਹੜੇ ਆਪਣੇ ਰਿਸ਼ਤੇਦਾਰਾਂ ਤੇ, ਉਹ ਰਾਹ ਰਸਤੇ 'ਚ ਐਕਸੀਡੈਂਟ ਹੋ ਗਿਆ। ਇਹ ਹੁਣ ਫਰੀਦਕੋਟ ਦਾਖਲ ਹੈਗੇ ਨੇ ਐਮਰਜੈਂਸੀ 'ਚ। ਮਦਦ ਹੀ ਹੈ ਵੀ ਮਤਲਬ ਉਹਦੇ ਕੋਈ ਹੋਰ ਪਿੰਡ ਦੇ ਹੋ ਗਏ ਜਾਂ ਹੋਰ ਵੀ ਸਰਕਾਰ ਖਰਚਾ ਦੇ ਦੇਣ ਇਲਾਜ ਤੋਂ ਉਹਨਾਂ ਜਿਹੜਾ।
ਆਹ ਸਾਡਾ ਜੀ ਨੁਕਸਾਨ ਹੋਇਆ, ਪਾਣੀ ਸਿੱਧਾ ਦਰਿਆ ਵਗਦਾ ਰਿਹਾ ਹੈ ਤੇ ਆ ਹੜ੍ਹ ਬਾਹਰ ਪੈਂਦਾ ਦਾ ਪਾਣੀ ਲੱਖ ਲੱਖ ਜਿੱਦਾਂ ਵਗਦਾ ਰਿਹਾ ਘਰੇ। ਕੋਈ ਸਾਡੇ ਨੂੰ ਕੁਛ ਨਹੀਂ ਮਿਲਿਆ, ਸਾਨੂੰ ਕੋਈ ਦੇਵਣ ਨਹੀਂ ਆਇਆ। ਮੈਂ ਕੋਠਾ ਡਿੱਗਿਆ ਦਾ ਮਕਾਨ ਆ ਡਿੱਗਿਆ ਪਿਆ ਹੈ, ਪੂਰੀ ਤਰ੍ਹਾਂ ਡਿੱਗ ਗਿਆ ਹੈ ਮਕਾਨ ਆਹ ਸਾਰਾ ਪੂਰਾ ਗਿਆ ਫਸਲ, ਰੇਤਾ ਚੜਾ ਪਿਆ ਹੈ।
ਮਕਾਨਾਂ ਦਾ
ਕੋਈ ਮੌਤ ਮੁੱਤ ਕੋਈ ਨਾ ਪਾਣੀ ਨਾ ਪਾਣੀ ਕੁਛ ਨਹੀਂ ਮਿਲ ਰਿਹਾ ਸਾਨੂੰ। ਦਰਿਆ ਜਦੋਂ ਇਹ ਪੂਰਾ ਚੱਲਦਾ ਰਿਹਾ ਉਦੋਂ ਅਸੀਂ ਨਿਕਲ ਕੇ ਗਏ, ਮਸਾਂ ਗਏ ਉਹ ਵੀ ਨਿਕਲ ਕੇ ਵਿੱਚੋਂ।
ਮਸੇ ਗਏ ਹਾਂ, ਬੜੀ ਮੁਸ਼ਕਲ ਨਾਲ ਗਏ ਹਾਂ ਪਿੰਡ ਦੇ ਬੱਚੇ ਨਾਲ ਹੀ ਲੈ ਗਏ। ਉਸ ਵੇਲੇ ਗਏ, ਲੈ ਕੇ ਗਏ ਲੰਘ ਮਸੇ ਆ ਦਰਿਆ ਬਣਿਆ ਖੜਾ, ਪਰ ਵਿੱਚ ਮਸੇ ਲੱਗ ਕੇ ਗਏ, ਪੈਰੋਂ ਗਏ, ਡੁੱਬਦੇ ਰਹਿੰਦੇ।
ਕਿਸ਼ਤੀ ਕੁਸ਼ਤੀ ਦਾ ਕੋਈ ਪ੍ਰਬੰਧ ਨਹੀਂ ਹੋਇਆ?
ਕੋਈ ਕੋਈ ਪ੍ਰਬੰਧ ਨਹੀਂ ਕਿਸੇ ਕੁਸ਼ਤੀ ਦਾ।
ਉਹ ਵਾਪਸ ਜਦੋਂ ਆਏ ਤਾਂ ਆ ਕੇ ਕੀ ਦੇਖਿਆ, ਕੀ ਕੀ ਨੁਕਸਾਨ ਹੋਇਆ ਸੀ ਤੁਹਾਡੇ ਮਕਾਨ?
ਆ ਸਾਰਾ ਭੇੜ ਹੋਇਆ ਪਿਆ, ਵੇਖਿਆ ਅਸੀਂ ਆਏ ਤਾਂ ਆ ਪੂਰਾ ਪਾਰਾ ਪਿਆ, ਰੇਤਾ ਚੜਿਆ ਪਿਆ। ਸਾਡੀ ਹੈਗੀ ਆ ਸੱਤ ਕਨਾਲਾਂ ਹੈਗੀ, ਇੱਥੇ ਵਿੱਚੇ ਮਕਾਨ ਹੈਗਾ ਸੀ।
ਕਾਫੀ ਰੇਤਾ ਚੜ ਗਿਆ।
ਕਾਫੀ ਰੇਤਾ ਚੜ ਗਿਆ।
ਆਸੇ ਪਾਸੇ ਵੀ ਕਾਫੀ ਨੁਕਸਾਨ ਹੋਇਆ।
ਹਾਂ, ਬਣੇ ਮਣੇ ਆਸੇ ਪਾਸੇ ਵੀ ਚੜਿਆ ਪਿਆ, ਆਸੇ ਪਾਸੇ ਤਾਂ ਮੜਾ ਵਾਧੂ ਚੜਿਆ ਪਿਆ ਤੇ ਬੜੀ ਹੈਗੀ ਇਹ ਸੌ ਕਿਲੋ ਜ਼ਿਆਦਾ ਹੋਈ, ਰੇਤਾ ਚੜਿਆ ਪਿਆ, ਟਿੱਬਿਆਂ ਦੇ ਟਿੱਬੇ ਚੜੇ ਪਏ ਨੇ। ਇਹ ਹੁਣ ਸਾਨੂੰ ਮਦਦ ਹੈਗੀ ਵੀ ਇਹ ਸਾਨੂੰ ਕੋਈ ਮਿਲਿਆ ਜਾਵੇ, ਮੁਆਵਜ਼ਾ ਦਿੱਤਾ ਜਾਵੇ, ਉਹ ਵੀ ਸਾਨੂੰ ਮਦਦ ਮਿਲਣੀ ਚਾਹੀਦੀ ਹੈ।
ਰੇਤਾ ਚੱਕਿਆ ਗਿਆ।
ਰੇਤਾ ਚੱਕਾ ਚੱਕਾ ਜਾਵੇ, ਬਿਜਲੀ ਬਿਜਲੀ ਤਾਂ ਹੀ ਹੋਵੇਗੀ, ਐਵੇਂ ਥੋੜ੍ਹੀ ਹੋਵੇਗੀ।